ਹਾਂਜੀ ਦੋਸਤੋ, ਜੋ ਕਿ ਮਾਡਰਨ ਲੁੱਕ ਦੀਆਂ ਕੋਠੀਆਂ ਜਿਹੜੇ ਭਰਾਵਾਂ ਨੂੰ ਪਸੰਦ ਨੇ, ਉਹਨਾਂ ਵਾਸਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਆ ਵੇਖ ਸਕਦੇ ਹੋ ਤੁਸੀਂ, ਮਾਡਰਨ ਲੁੱਕ ਦੀ ਕੋਠੀ ਹੈਗੀ ਇਹ ਤੇ ਇਹ 22-2300 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਹੈ, ਜਿਸ ਦਾ ਕਿ 15-1600 ਸਕੁਅਰ ਫੁੱਟ ਨੀਚੇ ਹੈਗਾ ਤੇ 700 ਸਕੁਅਰ ਫੁੱਟ ਉੱਪਰ ਬਣਿਆ ਹੋਇਆ ਦੋਸਤੋ। ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਪੋਰਚ ਆ ਜਾਂਦਾ, ਜੋ ਕਿ ਪੋਰਚ ਰੱਖਿਆ ਗਿਆ ਹੈ, ਆਰ ਪਾਰ ਗੇਟ ਰੱਖਿਆ ਗਿਆ। ਦੂਸਰੀ ਸਾਈਡ ਵੀ ਓਪਨ ਹੈਗਾ ਤੇ ਇੱਧਰ ਵੀ, ਕਿਉਂਕਿ ਬੈਕ ਸਾਈਡ ਤੇ ਇਹਨਾਂ ਦੇ ਘਰ ਨੇ ਵੀਰ ਹੋਰਾਂ ਦੇ। ਤੇ ਇਹ ਇੱਕ ਪੋਰਚ ਦੇ ਵਿੱਚੋਂ ਐਂਟਰੀ ਰੱਖੀ ਗਈ ਹੈ, ਜਿਹਦੇ ਰਾਹੀਂ ਆਪਾਂ ਐਂਟਰ ਹੋਏ ਹਾਂ ਕੋਠੀ ਦੇ ਵਿੱਚ। ਆ ਵੇਖ ਸਕਦੇ ਹੋ ਤੁਸੀਂ, ਪੌੜੀਆਂ ਜੋ ਲੱਗੀਆਂ ਹੋਈਆਂ, ਪੱਥਰ ਵਾਲੀਆਂ ਪੌੜੀਆਂ ਲਗਾਈਆਂ ਹੋਈਆਂ ਨੇ ਬਾਈ ਹੋਰਾਂ ਨੇ। ਤੇ ਇੱਧਰ ਫਰੰਟ ਸਾਈਡ ਤੇ, ਜੋ ਲੈਫਟ ਸਾਈਡ ਦੀ ਗੱਲ ਕਰੀਏ ਤਾਂ ਇਹ ਡਰਾਇੰਗ ਰੂਮ ਆ ਜਾਂਦਾ ਕਾਫੀ ਖੁੱਲ੍ਹਾ, ਜਿਸ ਦੇ ਵਿੱਚ ਇੱਕ ਵੱਡੀ ਵਿੰਡੋ ਰੱਖੀ ਗਈ ਹੈ ਸਾਹਮਣੇ, ਜੋ ਕਿ ਵਧੀਆ ਲਾਈਟ ਵਗੈਰਾ ਪਵੇ, ਚਾਨਣ ਵਗੈਰਾ। ਵੇਖ ਸਕਦੇ ਹੋ ਤੁਸੀਂ, ਕੋਠੀ ਦੇ ਵਿੱਚ ਕਾਫੀ ਲਾਈਟ ਪੈਂਦੀ ਹੈਗੀ। ਤੇ ਇੱਧਰ ਦੂਸਰੀ ਸਾਈਡ ਤੇ ਰਾਈਟ ਸਾਈਡ ਦੀ ਗੱਲ ਕਰੀਏ ਤਾਂ ਇੱਕ ਬੈੱਡਰੂਮ ਹੈ ਤੇ ਵਿਚਾਲੇ ਇਹ ਵਾਸ਼ਰੂਮ ਹੈ, ਜੋ ਬੈਕ ਹਟਾ ਕੇ ਥੋੜ੍ਹੀ ਜਗ੍ਹਾ ਰੱਖਿਆ ਗਿਆ ਆ, ਵੇਖ ਸਕਦੇ ਹੋ ਤੁਸੀਂ। ਤੇ ਇਹ ਵਾਸ਼ਰੂਮ, ਟਾਇਲਟ ਵਗੈਰਾ ਜੋ ਉਸ ਰੂਮ ਦੇ ਨਾਲ ਅਟੈਚ ਕੀਤਾ ਹੋਇਆ ਇਹ। ਜਿਹੜਾ ਤੁਸੀਂ ਇੱਧਰ ਰਾਈਟ ਸਾਈਡ ਤੇ ਬੈੱਡਰੂਮ ਦੇਖਦੇ ਹੋ, ਆ ਵੇਖ ਸਕਦੇ ਹੋ। ਇਸ ਦੇ ਵਿੱਚ ਥੋੜ੍ਹਾ ਜਿਹਾ ਇਹ ਘਰ ਰੈਨੋਵੇਟ ਵੀ ਹੋਇਆ ਦੋਸਤੋ। ਰੈਨੋਵੇਟ ਕੀ ਹੈ, ਆਪਾਂ ਤੁਹਾਨੂੰ ਦੂਸਰਾ ਦਿਖਾਉਣੇ ਆ ਇਧਰੋਂ ਬਾਹਰ ਜਾ ਕੇ ਇਸ ਰੂਮ ਦੇ ਵਿੱਚੋਂ। ਇਸ ਦੇ ਵਿੱਚ ਵੀ ਇੱਕ ਬੈਕ ਸਾਈਡ ਤੇ ਵਿੰਡੋ ਰੱਖੀ ਗਈ ਹੈਗੀ, ਆ ਵੇਖ ਸਕਦੇ ਹੋ ਤੁਸੀਂ। ਤੇ ਜਿਹੜੇ ਬਾਈ ਆਰਕੀਟੈਕਟ ਨੇ ਇਹ ਡਿਜ਼ਾਈਨ ਕੀਤਾ, ਉਹਦਾ ਨੰਬਰ ਪਾਵਾਂਗੇ ਆਪਾਂ ਸਕਰੀਨ ਤੇ। ਜੇ ਤੁਸੀਂ ਵੀ ਇਦਾਂ ਦਾ ਕੋਈ ਕਰਵਾਉਣਾ ਚਾਹੁੰਦੇ ਹੋ ਘਰ ਨਕਸ਼ਾ ਵਗੈਰਾ ਤਿਆਰ, ਤਾਂ ਗੱਲਬਾਤ ਕਰ ਸਕਦੇ ਹੋ। ਇਹ ਆਪਾਂ ਲੋਬੀ ਦੇ ਵਿੱਚ ਆ ਕੇ ਦੁਬਾਰਾ, ਜੋ ਤੁਸੀਂ ਆ ਦੇਖ ਰਹੇ ਹੋ, ਇੱਕ ਬਾਰ ਅੜਿਆ ਹੋਇਆ ਸਟੋਰ ਹੈਗਾ ਤੇ ਇਹ ਕਮਰਾ ਪੁਰਾਣਾ ਹੈਗਾ ਦੋਸਤੋ, ਇਹ ਪੁਰਾਣਾ ਵਿੱਚ ਹੀ ਅਟੈਚ ਕੀਤਾ ਗਿਆ ਇਹਨਾਂ ਨੇ ਤੇ ਬਾਕੀ ਸਾਰਾ ਨਵਾਂ ਗਾ। ਤੇ ਇੱਧਰ ਬੈਕ ਸਾਈਡ ਤੇ ਇੱਕ ਰਸੋਈ ਰੱਖੀ ਹੈ ਇਹਨਾਂ ਨੇ, ਇਹ ਵਾਲੀ ਆ ਤੁਸੀਂ ਦੇਖ ਸਕਦੇ ਹੋ, ਜੋ ਇਹ ਪੁਰਾਣੀ ਹੈਗੀ ਇਹ ਵੀ। ਤੇ ਬਾਕਸ ਵਗੈਰਾ ਜੋ ਕਪਬੋਰਡ ਵਗੈਰਾ ਪੁਰਾਣੇ ਨੇ ਸਾਰੇ ਇਹ, ਤੇ ਇਹ ਰੱਖ ਲਈ, ਇਹ ਵਿੱਚ ਅਟੈਚ ਕਰਤੀ ਇਹਨਾਂ ਨੇ ਵੀਰ ਹੋਰਾਂ ਨੇ, ਜੋ ਰੈਨੋਵੇਟ ਕੀਤਾ ਇਹ ਹਾਊਸ ਦੋਸਤੋ। ਤੇ ਬੈਕ ਸਾਈਡ ਤੇ ਇੱਕ ਪਾਸੇ ਕਿ ਜੋ ਕਿਚਨ ਹੈ ਤੇ ਇੱਕ ਪਾਸੇ ਦੂਸਰੀ ਸਾਈਡ ਤੇ ਬੈੱਡਰੂਮ ਹੈਗਾ ਤੇ ਸਾਹਮਣੇ ਇੱਕ ਡਰਾਇੰਗ ਰੂਮ ਹੈ, ਇੱਕ ਪਾਸੇ ਬੈੱਡਰੂਮ ਹੈਗਾ ਤੇ ਵਿਚਾਲੇ ਲੋਬੀ ਦੇ ਵਿੱਚ ਸਟੋਰ ਇੱਕ ਅਟੈਚ ਹੈਗਾ। ਜੋ ਤੁਸੀਂ ਇਹ ਪੌੜੀਆਂ ਦੇਖ ਰਹੇ ਹੋ, ਇਹ ਪੱਥਰ ਦੀਆਂ ਪੌੜੀਆਂ ਨੇਗੀਆਂ, ਜੋ ਕਿ ਕੰਧ ਦੇ ਵਿੱਚ ਫਿੱਟ ਕੀਤੀਆਂ ਹੋਈਆਂ ਨੇਗੀਆਂ। ਕਾਫੀ ਜਗ੍ਹਾ ਤੇ ਲੱਗਦੀਆਂ ਇਦਾਂ ਦੀਆਂ ਚੁਗਾਠਾਂ ਵੀ ਲੱਗਦੀਆਂ ਇਸ ਪੱਥਰ ਦੀਆਂ, ਅੱਜ ਕੱਲ੍ਹ ਕਾਫੀ ਯੂਜ਼ ਕਰਦੇ ਆ ਲੋਕ। ਤੇ ਇਹ ਬੈਕ ਸਾਈਡ ਵਾਲਾ ਬੈੱਡਰੂਮ ਆ ਗਿਆ, ਜਿਸ ਦੇ ਵਿੱਚੋਂ ਇੱਕ ਬੈਕ ਸਾਈਡ ਤੇ ਬਾਰ ਵੀ ਰੱਖਿਆ ਗਿਆ, ਜੋ ਕਿ ਉਹਨਾਂ ਦਾ ਵਿਹੜਾ ਹੈਗਾ, ਵੀਰ ਹੋਰਾਂ ਦਾ ਮਗਰ ਘਰ ਹੈਗਾ। ਤੇ ਥੋੜ੍ਹਾ ਜਿਹਾ ਏਰੀਆ ਉੱਪਰ ਵੀ ਹੈਗਾ 700 ਸਕੁਅਰ ਫੁੱਟ ਦੋਸਤੋ। ਉੱਪਰੋਂ ਵੀ ਦਿਖਾ ਦਿੰਨੇ ਆਪਾਂ ਤੁਹਾਨੂੰ। ਕਾਫੀ ਵਧੀਆ ਕੰਮ ਹੈ, ਪਲੈਨਿੰਗ ਹੈਗੀ ਤੇ ਕੰਮ ਹੋ ਰਿਹਾ ਇਸ ਦਾ ਜੋੜੀਆਂ ਦਾ, ਮਿਸਤਰੀ ਲੱਗੇ ਹੋਏ ਸੀਗੇ। ਤੇ ਇਹ ਰੂਮ ਆ ਗਿਆ ਜੋ ਬਾਰ ਲੱਗਿਆ ਹੋਇਆ ਇੱਧਰ, ਵੇਖ ਸਕਦੇ ਹੋ ਤੁਸੀਂ, ਕਾਫੀ ਵੱਡਾ ਬੈੱਡਰੂਮ ਹੈਗਾ ਇਹ। ਤੇ ਇਸ ਦੇ ਵਿੱਚ ਹੀ ਇੱਕ ਵਾਸ਼ਰੂਮ ਅਟੈਚ ਹੈਗਾ।
ਆ ਸੀਗਾ, ਜੋ ਕਿ ਟਾਈਲ ਵਗੈਰਾ ਦਾ ਕੰਮ ਹੋ ਚੁੱਕਿਆ ਤੇ ਬਾਕੀ ਜੋੜੀਆਂ ਦਾ ਕੰਮ ਹੈ ਜੋ ਉਹ ਚੱਲ ਰਿਹਾ ਹੈ। ਤੇ ਕੁਛ ਕੁ ਜੋੜੀਆਂ ਦੀ ਮੁਰੰਮਤ ਕੀਤੀ ਗਈ ਹੈ, ਨੀਚੇ ਤੋਂ ਖੁਰ ਗਈਆਂ ਸੀਗੀਆਂ, ਉਹਨਾਂ ਦੇ ਨਾਲ ਜੁਆਇੰਟ ਲਗਾ ਕੇ ਸੈਟਿੰਗ ਕੀਤੀ ਹੈਗੀ ਵੀਰ ਹੋਰਾਂ ਨੇ। ਤੇ ਬਾਕੀ ਕਲਰ ਵਗੈਰਾ ਦਾ ਕੰਮ ਰਹਿੰਦਾ, ਪੇਂਟ ਵਗੈਰਾ ਦਾ, ਤੇ ਕੁਛ ਕੁ ਰੂਮਾਂ ਦੇ ਵਿੱਚ ਪੀਓਪੀ ਵੀ ਹੋ ਗਈ। ਤੇ ਇਹ ਜੋ ਦੇਖ ਸਕਦੇ ਤੁਸੀਂ ਲੋਬੀ ਦਾ ਏਰੀਆ ਜੋ ਸਟੇਅਰ ਕੇਸ ਦਾ, ਸਟੇਅਰ ਕੇਸ ਦੀ ਜਗ੍ਹਾ ਦੇ ਵਿੱਚ ਜੋ ਇੱਥੇ ਗ੍ਰਿਲ ਲੱਗ ਜਾਣੀ ਤੇ ਉੱਪਰੋਂ ਦੀ ਸਿਰਫ ਰਾਊਂਡਿੰਗ ਬਾਹਰ ਜਾਣ ਵਾਸਤੇ ਹੀ ਰਸਤਾ ਰੱਖਿਆ ਗਿਆ, ਜ਼ਿਆਦਾ ਵੱਡੀ ਨਹੀਂ ਰੱਖੀ ਗਈ ਲੋਬੀ। ਤੇ ਇੱਧਰ ਆਪਾਂ ਪੋਰਚ ਦੇ ਉੱਪਰ ਆ ਚੁੱਕੇ ਹਾਂ, ਜੋ ਪੋਰਚ ਦਿਖਾਇਆ ਸੀ ਤੁਹਾਨੂੰ ਫਸਟ ਤੇ, ਜੋ ਆਪਾਂ ਵਿਚਿੰਗ ਦੀ ਕ੍ਰੋਸਿੰਗ ਸੀਗੀ, ਜੋ ਆ ਬੈਕ ਸਾਈਡ ਤੇ ਬਾਈ ਹੋਰਾਂ ਦਾ ਘਰ ਸੀਗਾ ਤੇ ਫਰੰਟ ਤੇ ਗੇਟ। ਉਸੇ ਪੋਰਚ ਨੂੰ ਜੋ ਆਪਾਂ ਲੋਬੀ ਦੇ ਵਿੱਚੋਂ ਹੀ ਰਸਤਾ ਰੱਖਿਆ ਗਿਆ, ਇੱਕ ਰਸਤਾ ਰੂਮ ਦੇ ਵਿੱਚ ਜਾਂਦਾ ਤੇ ਇੱਕ ਉੱਤੋਂ ਦੀ ਘੁੰਮ ਕੇ ਬਾਹਰ ਆ ਜਾਂਦਾ ਪੋਰਚ ਦੇ ਵਿੱਚ। ਤੇ ਹੁਣ ਆਪਾਂ ਬੈਕ ਉਸੇ ਰੂਮ ਦੇ ਵਿੱਚ ਜਾਂਦੇ ਹਾਂ ਤੇ ਉਸੇ ਰੂਮ ਦੇ ਵਿੱਚ ਹੀ ਬਾਹਰ ਜਾਣ ਵਾਸਤੇ ਗੇਟ ਰੱਖਿਆ ਗਿਆ ਜੋ ਬੈਕ ਸਾਈਡ ਤੇ। ਉਹ ਤੁਸੀਂ ਸਾਹਮਣੇ ਵੇਖ ਰਹੇ ਹੋ, ਇੱਕ ਵਿੰਡੋ ਹੈ ਤੇ ਇੱਕ ਗੇਟ ਹੈ। ਜਿਹੜਾ ਇਹ ਦਰਵਾਜ਼ਾ ਲਗਾਇਆ ਹੋਇਆ ਹੈਗਾ, ਇਹ ਇੱਥੋਂ ਦੀ ਆਪਾਂ ਬਾਹਰ ਜਾ ਸਕਦੇ ਹਾਂਗੇ, ਆ ਵੇਖ ਸਕਦੇ ਹੋ ਤੁਸੀਂ। ਤੇ ਆਪਾਂ ਬੈਕ ਸਾਈਡ ਤੇ ਆ ਚੁੱਕੇ ਹਾਂ ਬਾਹਰ ਕੋਠੀ ਦੇ, ਤੇ ਉੱਤੋਂ ਦੀ ਘੁੰਮ ਕੇ ਫਰੰਟ ਤੇ ਜਾਣਾ ਪੈਣਾ, ਜੋ ਇੱਧਰ ਸਾਈਡ ਤੇ ਪੌੜੀਆਂ ਆ ਗਈਆਂ, ਇਹ ਪੌੜੀਆਂ ਦੀ ਜਗ੍ਹਾ ਹੈਗੀ। ਸੋ ਕਿਵੇਂ ਲੱਗਿਆ ਪਲਾਨ, ਕਮੈਂਟ ਕਰਕੇ ਜਰੂਰ ਦੱਸਣਾ, ਵੀਡੀਓ ਨੂੰ ਸ਼ੇਅਰ ਕਰਨਾ ਦੋਸਤੋ। ਧੰਨਵਾਦ ਜੀ।